ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਕਿਸਾਨ ਵੀਰੋ, ਆਪਾਂ ਵੇਹਣੇ ਆ ਵੀ ਦੁੱਧ ਆਪਾਂ ਜਦੋਂ ਡੇਅਰੀ 'ਤੇ ਪਾਉਣੇ ਆ ਅਤੇ ਉਹਦਾ ਆਪਾਂ ਨੂੰ ਫੈਂਟ ਫੂੰਟ ਦੇ ਸਿਰ 'ਤੇ ਵੇਖੀਏ ਤਾਂ ਵੀ ਰੇਟ ਨਹੀਂ ਚੰਗਾ ਮਿਲਦਾ ਗਾ। ਜੇ ਮੱਝ ਦੇ ਦੁੱਧ ਦੀ ਗੱਲ ਕਰੀਏ ਤਾਂ ਸੱਜਰ ਸੂਈ ਦੀ 40, 42, 45 ਰੁਪਈਏ ਕਿੱਲੋ ਮਿਲਦਾ। ਉਹੀ ਦੁੱਧ ਡੇਅਰੀ ਵਾਲਾ ਆਪਾਂ ਉਹੀ ਦੁੱਧ ਪਾ ਕੇ ਅਤੇ 10 ਮਿੰਟਾਂ ਬਾਅਦ ਡੇਅਰੀ 'ਤੇ ਜੇ ਆਪਾਂ ਲੈਣ ਜਾ ਵੜੀਏ, ਉਹੀ ਦੁੱਧ 65-70 ਰੁਪਈਏ ਆਪਾਂ ਨੂੰ ਕਿੱਲੋ ਲਾਉਂਦਾ ਅਤੇ ਆਪਣੇ ਤੋਂ ਉਹ 40-42 ਰੁਪਈਏ ਲੈ ਲੈਂਦਾ। ਸ਼ਰੇਆਮ ਹੀ ਧੋਖਾ ਹੋਈ ਜਾਂਦਾ ਕਿਸਾਨ ਦੇ ਨਾਲ ਵੇਖੀਏ ਤਾਂ। ਜੇ ਗਾਂ ਦੇ ਦੁੱਧ ਦੀ ਗੱਲ ਕਰੀਏ ਤਾਂ ਗਾਂ ਦਾ ਦੁੱਧ ਆ ਜਿਹੜਾ ਇਹ ਆਪਾਂ ਨੂੰ ਮੈਨੂੰ ਲੱਗਦਾ 28 ਤੋਂ ਲੈ ਕੇ 33 ਰੁਪਈਏ ਰੇਟ ਮਿਲਦਾ ਡੇਅਰੀ 'ਤੇ। ਇੱਦੂ ਜ਼ਿਆਦਾ ਆਪਣਾ 25 ਵੀ ਹੋ ਸਕਦਾ ਹੋਵੇ ਵਿੱਚ ਗਾਂ ਦਾ ਦੁੱਧ। ਉਹ ਫੈਂਟ ਆ ਜਿਹੜੀ, ਉਹ ਆਪਣੇ ਤੋਂ ਕਿਸਾਨ ਤੋਂ ਨਹੀਂ ਆਉਂਦੀ ਪੂਰੀ। ਫੈਂਟ ਲਿਆਉਣ ਲਈ ਆਪਾਂ ਨੂੰ ਕੁਛ ਪਸ਼ੂਆਂ ਦੀ ਤਾਂ ਵੱਧਦੀ ਹੋਈ ਨਹੀਂ, ਕਈਆਂ ਦੀ ਮੁੱਢੋਂ ਹੁੰਦੀ ਫੈਂਟ ਜ਼ਿਆਦਾ, ਪਰ ਕਈਆਂ ਦੀ ਘੱਟ ਹੁੰਦੀ ਫੈਂਟ। ਜਿਹੜੀ ਪਸ਼ੂਆਂ ਦੀ ਘੱਟ ਹੁੰਦੀ, ਜ਼ਿਆਦਾਤਰ ਜਿਹੜੇ ਮਾਤਰਾ 'ਚ ਪਸ਼ੂ ਹੁੰਦੇ ਉਹਨਾਂ ਦੀ ਫੈਂਟ ਘੱਟ ਹੀ ਹੁੰਦੀ ਹੈ। ਤੋਕੜ ਹੋ ਕੇ ਤਾਂ ਉਹਨਾਂ ਦੀ ਫੈਂਟ ਵੱਧ ਜਾਂਦੀ ਹੈ, ਪਰ ਸੱਜਰਾਂ ਦੀ ਉਹਨਾਂ ਦੀ ਘੱਟ ਹੀ ਹੁੰਦੀ ਫੈਂਟ, ਅਤੇ ਜਿਹਦੇ ਕਰਕੇ ਕਿਸਾਨ ਨੂੰ ਉੱਡਾ ਨਾ ਲਾਹਾ ਜਿਹਾ ਨਹੀਂ ਮਿਲਦਾ ਗਾ ਦੁੱਧ ਪਾਉਣ 'ਚ। ਅਤੇ ਪਿਛਲੇ ਸੀਜ਼ਨ 'ਚ ਤਾਂ ਆਪਾਂ ਨੂੰ ਪਤਾ ਵੀ ਤੂੜੀਆਂ ਤਾੜੀਆਂ ਦੇ ਰੇਟ ਵੀ ਬਹੁਤ ਵੱਧ ਗਏ ਸੀਗੇ। ਜਿਹਨੇ ਮੁੱਲ ਲੈ ਕੇ ਤੂੜੀ ਪਾਉਣੀ ਸੀ ਅਤੇ ਉਹ ਤਾਂ ਫਿਰ ਪਸ਼ੂ ਆਪਾਂ ਨੂੰ ਪਤਾ ਵੀ ਵੇਚ ਹੀ ਦਿੱਤੇ ਲੋਕਾਂ ਨੇ, ਕਿਉਂਕਿ ਕੋਸਟ ਪੂਰੀ ਹੋ ਨਹੀਂ ਰਹੀ ਸੀਗੀ ਦੁੱਧ ਤੋਂ। ਅਗਲਾਂ ਦਾ ਖਰਚਾ ਤਾਂ ਨਿਕਲਦਾ ਨਹੀਂ ਗਾ ਅਤੇ ਪੱਲਿਓਂ ਖਰਚਾ ਤੁਹਾਨੂੰ ਪਤਾ ਹੀ ਆ ਵੀ ਅੱਜ ਕੱਲ੍ਹ ਕੌਣ ਕਰੇ, ਮਹਿੰਗਾਈ ਦਾ ਟਾਈਮ ਆ। ਅਤੇ ਹੁਣ ਜੇ ਵੇਖੀਏ ਤਾਂ ਪਸ਼ੂ ਪਿਛਲੇ ਸਮੇਂ 'ਚ ਲੋਕਾਂ ਦੇ 10-10 ਪਸ਼ੂ ਹੁੰਦੇ ਸੀ ਘਰਾਂ 'ਚ, ਅਤੇ ਹੁਣ ਇੱਕ ਇੱਕ ਮੱਝ ਤੋਂ ਵੱਧ ਦੀਂਹਦੀ ਨਹੀਂ, ਉਹ ਇੱਕ ਵੀ ਨਹੀਂ ਕਈਆਂ ਦੇ ਤਾਂ ਡੋਲਣਾ ਚੱਕ ਕੇ ਆਥਣੇ ਤੁਰੇ ਜਾਂਦੇ ਹੁੰਦੇ ਦੁੱਧ ਲੈਣ। ਉਹ ਮੁੱਦੇ 'ਤੇ ਆਪਾਂ ਰਿਲੇਟਡ ਵੀ ਜਿਹੜੇ ਭਰਾ ਇਸ ਮੁੱਦੇ ਨਾਲ ਹਜੇ ਵੀ ਜੁੜੇ ਆ ਬਾਬੇ ਦੀ ਕਿਰਪਾ ਨਾਲ ਵੀ ਉਹ ਆਂਹਦੇ ਵੀ ਚੱਲ ਚੰਗਾ ਧੰਦਾ ਵੀ ਚਲੋ ਆਪਦਾ ਕੰਮ ਕਰਕੇ ਖੁਸ਼ ਆ। ਭਕਾਈ ਥੋੜ੍ਹੀ ਜਿਹੀ ਊਂ ਹੈ ਇਸ ਕੰਮ 'ਚ, ਪਰ ਵਿਹਲ ਵੀ ਹੈ ਅਤੇ ਭਕਾਈ ਵੀ ਹੈ। ਇਹ ਆਪਦਾ ਕੰਮ ਆਪਾਂ ਜੇ ਕਿਤੇ ਲੱਗਦੇ ਹਾਂ ਅਤੇ ਉਹ ਕੰਮ 'ਚ ਆਪਾਂ ਵੇਖੀਏ ਤਾਂ ਵੀ ਅਗਲੇ ਦੇ ਗੁਲਾਮ ਹੋ ਕੇ ਵੀ ਰਹਿਣਾ ਪੈਂਦਾ। ਇਹ ਆਪਦਾ ਕੰਮ ਆ, ਇਹ ਆਪਾਂ ਜੇ ਕਿਤੇ ਉਰੇ ਪਰੇ ਜਾਣਾ ਵੀ ਹੈ ਅਤੇ ਬੰਦਾ ਝੱਟ ਬਿੰਦ ਪਹਿਲਾਂ ਨਿਬੇੜ ਕੇ ਅਤੇ ਉਸ ਤਰੀਕੇ ਨਾਲ ਆਪਦਾ ਜਾ ਕੇ, ਪਰ ਮੁੜਨਾ ਜ਼ਰੂਰ ਪੈਂਦਾ ਵੀ ਬੱਝਣ ਤਾਂ ਹੁੰਦਾ, ਪਰ ਆਪਦਾ ਕੰਮ ਆਪਦਾ ਹੀ ਆ, ਨਾਲੇ ਪੈਸੇ ਖਰੇ ਆ। ਹਾੜੀ ਸਾਉਣੀ ਦੇ 6 ਮਹੀਨੇ ਆਉਣਗੇ। ਜੇ ਕਿਤੇ ਕੰਮ 'ਤੇ ਲੱਗਦੇ ਆ ਤਾਂ ਉੱਥੋਂ ਬੰਦੇ ਨੂੰ ਛੁੱਟੀ ਲੈਣੀ ਪੈਂਦੀ। ਇਹ ਆਪਦੇ ਇੱਕ ਛੁੱਟੀ ਛਾਟੀ ਵਾਲਾ ਜੱਬ ਨਹੀਂ ਹੁੰਦਾ ਗਾ। ਅਤੇ ਆਪਾਂ ਜੇ ਉਰੇ ਪਰੇ ਜਾਣਾ, ਪਰ ਥੋੜ੍ਹਾ ਜਿਹਾ ਕੱਸ ਤਾਂ ਹੋ ਜਾਂਦਾ, ਵਿਆਹ ਵੂਹ ਦਾ ਚੱਕਰ ਹੋਵੇ ਤਾਂ ਉਦੋਂ ਵੀ ਜਾਂ ਤਾਂ ਵੀ ਰਿਸ਼ਤੇਦਾਰ ਵੰਗਾਰਨਾ ਪੈਂਦਾ ਅਤੇ ਜਾਂ ਕੋਈ ਬੰਦਾ ਰੱਖਣਾ ਪੈਂਦਾ। ਪਰ ਵੇਖੀਏ ਤਾਂ ਇਸ ਕੰਮ 'ਚ ਵੀ ਕਮਾਈ ਵੀ ਹੈ, ਜਿਹੜਾ ਬੰਦਾ ਤਰੀਕੇ ਨਾਲ ਚੱਲਦਾ ਉਹ ਬੰਦੇ ਨੂੰ ਕਮਾਈ ਹੈਗੀ ਆ।
ਜਿਹਨੇ ਚੱਲਣਾ ਮਤਲਬ ਵੀ ਡੇਅਰੀ 'ਤੇ ਦੁੱਧ ਪਾ ਤਾ, ਚਲੋ ਬਸ ਲੱਲਾ ਖੱਖਾ ਕਰ ਛੱਡਿਆ, ਉਹ ਬੰਦਾ ਨਹੀਂ ਕਮਾਈ ਕਰ ਸਕਦਾ ਇਸ ਕੰਮ 'ਚ। ਤੁਹਾਨੂੰ ਮੈਂ ਦੱਸਦਾ ਵੀ ਇਸ ਕੰਮ 'ਚ ਆਪਾਂ ਕਮਾਈ ਕਰ ਕਿਵੇਂ ਸਕਦੇ ਹਾਂ। ਮੈਂ ਆਪਦਾ ਹੱਥੀਂ ਤਜਰਬਾ ਕੱਢਿਆ ਦੋਸਤੋ। ਇਸ ਕੰਮ 'ਚ ਆਪਾਂ ਕਮਾਈ ਦਾ ਸਾਰਿਆਂ ਨਾਲੋਂ ਪਹਿਲਾਂ ਤਾਂ ਮੇਨ ਰੀਜ਼ਨ ਆ ਜਿਹੜਾ ਆਪਾਂ ਵੀ ਦੁੱਧ ਆ ਜਿਹੜਾ ਉਹ ਆਪਾਂ ਨਾ ਵੀ ਸ਼ਹਿਰ ਪਾਉਣਾ ਸ਼ੁਰੂ ਕਰਨਾ, ਜਿਨ੍ਹਾਂ ਨੂੰ 6 ਤੋਂ 7 ਕਿਲੋਮੀਟਰ ਸ਼ਹਿਰ ਪੈਂਦਾ ਨੇੜੇ। ਉਹ ਆਪਣਾ ਐਂ ਨਾ ਸੋਚੋ ਵੀ ਯਾਰ ਦੁੱਧ ਤਾਂ ਵੀ 2 ਕਿੱਲੋ ਆ, 3 ਕਿੱਲੋ, ਉਹਦੇ ਪਿੱਛੇ ਮੈਂ ਸ਼ਹਿਰ ਜਾਊਂਗਾ। ਜੇ ਆਪਾਂ ਵੇਖੀਏ ਤਾਂ ਕੋਈ ਵੀ ਬੰਦਾ ਦੁਕਾਨ ਖੋਲ੍ਹਦਾ, ਉਹ ਥੋੜ੍ਹੇ ਕੰਮ ਤੋਂ ਹੀ ਕੰਮ ਸਟਾਰਟ ਕਰਦਾ। ਕੇਰਾਂ ਆਪਾਂ ਨੂੰ ਪੱਲਿਓਂ ਖਰਚਾ ਕਰਕੇ ਸ਼ਹਿਰ ਜਾਣਾ ਪਊਗਾ। ਹੌਲੀ ਹੌਲੀ ਜਿਵੇਂ ਆਪਾਂ ਚੀਜ਼ ਦੀ ਸਪਲਾਈ ਚੰਗੀ ਦੇਵਾਂਗੇ ਸ਼ਹਿਰ ਦੇ ਵਿੱਚ, ਆਪਾਂ ਨੂੰ ਪਤਾ ਵੀ ਆਪਣਾ ਦੁੱਧ ਘਰ ਦਾ ਅਤੇ ਡਰੰਮਾਂ ਵਾਲਿਆਂ ਦਾ ਦੁੱਧ ਹੁੰਦਾ ਵੀ ਦੂਜਾ, ਅਤੇ ਆਪਣੇ ਦੁੱਧ ਨੂੰ ਪੈਣਾ ਸ਼ਹਿਰਾਂ ਵਾਲਿਆਂ ਨੇ ਭੱਜ ਕੇ ਮਿੱਤਰੋ। ਬਸ ਚੀਜ਼ ਆਪਾਂ ਇੱਕ ਨੰਬਰ ਰੱਖਣੀ ਆ ਅਤੇ ਰੇਟ ਵੀ ਪਹਿਲਾਂ ਪਹਿਲਾਂ ਆਪਾਂ ਜਾਇਜ਼ ਰੱਖਣਾ। ਰੇਟ ਆਪਾਂ ਜਾਇਜ਼ ਰੱਖਣਾ ਪਹਿਲਾਂ ਅਤੇ ਚੀਜ਼ ਆਪਾਂ ਇੱਕ ਨੰਬਰ ਰੱਖਣੀ ਹੈ। ਅਤੇ ਫਿਰ ਆਪਾਂ ਜਦੋਂ ਆਪਾਂ ਨੂੰ ਕਿਸੇ ਨੇ ਘਰ ਪੁੱਛਣੇ ਸ਼ੁਰੂ ਕੀਤੇ ਅਤੇ ਅਗਲੇ ਨੂੰ ਆਪਾਂ ਜਵਾਬ ਨਹੀਂ ਦੇਣਾ ਗਾ। ਘਰਾਂ ਨੇ ਦੁੱਧ ਜਦੋਂ ਚੰਗਾ ਹੋਇਆ ਨਾ ਆਪਣੇ ਕੋਲ, ਅਤੇ ਆਪਣੇ ਤੋਂ ਘਰਾਂ ਨੇ ਮੱਲੋ ਮੱਲੀ ਪੁੱਛਣਾ। ਭਲਾ ਆਂਢੀ ਗੁਆਂਢੀ ਤੋਂ ਲੈ ਕੇ ਸਾਰੋ, ਜੇ ਤੁਹਾਡੇ ਕੋਲ ਗੁੰਜਾਇਸ਼ ਆ ਅਤੇ ਦੁੱਧ ਆਪਣਾ ਆਪਦਾ ਪਸ਼ੂ ਲਿਆਓ ਖੜ੍ਹੇ ਪੈਰ, ਅਤੇ ਅਗਲੇ ਤੋਂ ਟਾਈਮ ਲੈ ਲਓ ਵੀ 5-7 ਦਿਨਾਂ ਦਾ, 10 ਦਿਨਾਂ ਦਾ ਵੀ ਆਪਣੇ ਕੋਲ ਵੀ ਦੁੱਧ ਹੋ ਜਾਊਗਾ। ਅਗਲੇ ਨਾਲ ਉਸ ਤਰੀਕੇ ਨਾਲ ਗੱਲਬਾਤ ਕਰ ਲਓ ਆਪਦੀ ਵੀ ਘਰ ਹੱਥੋਂ ਨਿਕਲਣ ਨਾ ਦਿਓ ਜੇ ਕੋਈ ਪੁੱਛਦਾ ਆਪਣੇ ਤੋਂ। ਅਤੇ ਪਹਿਲੀ ਗੱਲ ਤਾਂ ਵੀ ਖੜ੍ਹੇ ਪੈਰ ਆਪਣੇ ਤੋਂ ਪਹੂ ਵੀ ਨਵਾਂ ਨਵਾਂ ਜਦੋਂ ਕੰਮ ਹੁੰਦਾ ਨਹੀਂ ਲਿਆ ਜਾਂਦਾ। ਤੁਸੀਂ ਆਂਢੀ ਗੁਆਂਢੀ ਜਿਹੜਾ ਯਾਰ ਮਿੱਤਰ ਐਂ ਸਾਰੇ ਬੰਦੇ ਨਹੀਂ ਹੁੰਦੇ ਗੇ ਇੱਕੋ ਜਿਹੇ, ਵੀ ਪਤਾ ਆਪਾਂ ਨੂੰ ਜਿਹਤੇ ਭਰੋਸਾ ਕਰ ਸਕਦੇ ਹਾਂ ਵੀ ਮੇਰੇ ਦੁੱਧ ਵਰਗਾ ਹੀ ਇਹਨੇ ਉਵੇਂ ਦੁੱਧ ਦੇਣਾ ਆਪਾਂ ਨੂੰ, ਉਹ ਬੰਦੇ ਤੋਂ ਦੁੱਧ ਲਿਜਾਓ, ਡੇਅਰੀ ਤੋਂ ਦੁੱਧ ਨਹੀਂ ਲਿਜਾਣਾ ਗਾ। ਹੋਰ ਨਾ ਕਿਤੇ ਤੁਹਾਡੇ ਤੋਂ ਘਰ ਪੁੱਛਣ ਲੱਗ ਜਾਣ ਤੁਸੀਂ ਡੇਅਰੀ ਤੋਂ ਲਿਜਾ ਲਿਆ ਭਾਈ। ਚਲੋ ਡੇਅਰੀ ਵਾਲਿਆਂ ਦਾ ਫਿਰ ਘੱਟ ਫੈਂਟ ਵਾਲਾ ਦੇਣਾ, ਅਗਲੇ ਨੇ ਆਪਦਾ ਫਿਰ ਫਾਇਦਾ ਵੇਖਣਾ। ਦੁੱਧ ਘਰੋਂ ਲਿਜਾਣਾ ਆਪਾਂ ਕਿਸੇ ਦੇ। ਫਿਰ ਇਹ 'ਚ ਆਪਾਂ ਵੀ ਜਦੋਂ ਆਪਣਾ ਘਰ ਹੁਣ ਹੋ ਗਏ ਆ, ਪਤਾ ਲੱਗ ਗਿਆ ਵੀ 10-15 ਘਰ ਹੋ ਗਏ ਆਪਣੇ, 10 ਕੁ ਤਾਂ ਆਪਾਂ ਮਤਲਬ ਯਾਰ ਜੇ ਆਪਾਂ ਸਹੀ ਚੀਜ਼ ਦੇਵਾਂਗੇ ਨਾ, ਮੈਂ ਨਾ ਵੀ ਤੁਹਾਡੇ ਘਰ ਆ ਜਿਹੜੇ 10 ਘਰ ਆ ਜਾਂ 15, ਤੁਹਾਡੇ 2 ਮਹੀਨਿਆਂ 'ਚ 3 'ਚ ਮੈਨੂੰ ਲੱਗਦਾ ਹੋ ਜਾਣਗੇ। ਅਤੇ ਕਮਾਈ ਦੀ ਜੇ ਗੱਲ ਕਰੀਏ ਤਾਂ ਆਪਾਂ ਹੁਣ ਪਹਿਲਾਂ ਪਹਿਲਾਂ ਆਪਾਂ ਰੇਟ ਰੱਖਣਾ ਵੀ 60 ਕੁ ਰੁਪਈਏ, ਚਲੋ ਫਿਰ ਵੀ ਪਿੰਡ ਨਾਲ ਤਾਂ ਚੰਗਾ ਹੀ ਆ। 40 ਪਾਉਂਦੇ ਸੀ, ਕਿੱਥੇ 60 'ਤੇ ਜਾ ਵੜਨਾ, 50 ਵੀ ਤੇਲ ਦਾ ਖਰਚਾ ਨਿਕਲ ਹੀ ਚੱਲੂ ਪਹਿਲਾਂ ਪਹਿਲਾਂ। ਫਿਰ ਆਪਾਂ ਵੇਖਣਾ ਵੀ ਜਦੋਂ ਪਤਾ ਲੱਗ ਗਿਆ ਵੀ ਹੁਣ ਇਹਨਾਂ ਨੂੰ ਪਤਾ ਲੱਗ ਗਿਆ ਮਿੱਤਰਾ ਵੀ ਹੁਣ ਬੰਦੇ ਆਪਣੇ ਵੀ ਅੰਡਰ ਆ, ਉਹਨਾਂ ਨੂੰ ਵੀ ਪਤਾ ਲੱਗ ਗਿਆ ਵੀ ਦੁੱਧ ਸਹੀ ਆ। ਫਿਰ ਉਹਨਾਂ ਨੂੰ ਕਹਿ ਦਿਓ ਵੀ ਬਈ ਐਂ ਕਰਕੇ ਵੀ ਸਾਨੂੰ ਬਚਦਾ ਘਾਟਾ ਥੋੜ੍ਹਾ ਜਿਹਾ, ਵੀ ਆਪਾਂ ਰੇਟ ਵਧਾਉਣਾ।
ਕਈ ਘਰ ਹੁੰਦੇ ਆ ਵੈਸੇ, ਜ਼ਿਆਦਾਤਰ ਸ਼ਹਿਰਾਂ ਵਾਲੇ ਮੈਂ ਵੇਖਿਆ ਵੀ ਚੰਗੇ ਆ, ਕੁਛ ਹੁੰਦੇ ਆ ਵੀ ਰੇਟ ਵਧਾਉਣ ਤੋਂ ਕਰਦੇ ਆ ਲੀਆਂ ਫੱਫੀਆਂ, ਪਰ ਜ਼ਿਆਦਾਤਰ ਜਦੋਂ ਪਤਾ ਹੁੰਦਾ ਨਾ ਵੀ ਕੁਆਲਿਟੀ ਹੈ ਚੀਜ਼ ਦੀ, ਸ਼ਹਿਰਾਂ ਵਾਲਿਆਂ ਨੂੰ ਚਾਹੀਦੀ ਹੁੰਦੀ ਕੁਆਲਿਟੀ, ਉਹ ਪੈਸੇ ਪੂਸੇ ਨਹੀਂ ਵੇਂਹਦੇ। ਅਤੇ ਆਪਾਂ ਕੁਆਲਿਟੀ ਦੇਣ ਦੀ ਕੋਸ਼ਿਸ਼ ਕਰਨੀ ਹੈ ਅਤੇ ਫਿਰ ਆਪਾਂ ਰੇਟ ਆਪਦਾ 5 ਕੁ ਰੁਪਈਏ ਵਧਾ ਦਿਓ, ਉਦੋਂ ਸਾਲ ਮਗਰੋਂ ਵਧਾ ਦਿਓ, ਇੱਕਦਮ ਨਾ ਹੋਰ ਕਿਤੇ 60 ਤੋਂ 70 'ਤੇ ਮਾਰਿਓ, ਹੌਲੀ ਹੌਲੀ ਕਰਕੇ ਤਾਂ ਚੱਕਿਓ ਵੀ ਅਗਲੇ ਨੂੰ ਵੀ ਨਾ ਮਲੂਮ ਹੋਵੇ ਅਤੇ ਤੁਹਾਨੂੰ ਵੀ ਨਾ ਮਲੂਮ ਹੋਵੇ। ਫਿਰ ਹੌਲੀ ਹੌਲੀ ਤੁਹਾਡੀ ਮਾਰਕੀਟ ਬਣ ਜਾਣੀ। ਸਾਲ ਦੇ ਵਿੱਚ ਮਿੱਤਰੋ ਤੁਸੀਂ ਡਰੰਮ ਦੁੱਧ ਦਾ ਪਾਉਣ ਵਾਲੇ ਹੋ ਜਾਣਾ, ਘਰੋਂ ਹੀ ਦੁੱਧ ਲੈ ਜਾਣਾ। ਫਿਰ ਸਾਰਿਆਂ ਨਾਲੋਂ ਵੱਡੀ ਗਲਤੀ ਕਿਸਾਨ ਵੀਰ ਆਪਾਂ ਪਿੰਡ 'ਚ ਜਦੋਂ ਦੁੱਧ ਪਾਉਣੇ ਇਹ ਕਰਦੇ ਆ, 2 ਨੰਬਰ 'ਤੇ ਜੇ ਵੇਖੀਏ ਤਾਂ ਸੱਜਰ ਪਹੂ ਘਰੋਂ ਵੇਚਦੇ ਆ ਵੀ ਅਗਲਾਂ ਦਾ ਵੀ ਹੁਣ ਪਹੂ ਜ਼ਿਆਦੇ ਹੋ ਗਏ ਆ ਅਤੇ ਸੱਜਰ ਵੇਚੀਏ। ਉਹ ਤਰੀਕਾ ਜਿਹੜਾ ਉਹ ਡੇਅਰੀ ਤੋਂ ਦੁੱਧ ਪਾਉਣ ਵਾਲਿਆਂ ਨੂੰ ਸਹੀ ਆ, ਪਰ ਜਦੋਂ ਆਪਾਂ ਸ਼ਹਿਰ 'ਚ ਦੁੱਧ ਪਾਉਣਾ ਉਦੋਂ ਆਪਾਂ ਸੱਜਰ ਨਹੀਂ ਵੇਚਣੀ ਗੀ, ਉਦੋਂ ਆਪਾਂ ਵੇਚਣੀ ਆ ਤੋਕੜ। ਸੱਜਰ ਆਪਣੀ ਸੂਣ ਵਾਲੀ ਆਪਾਂ ਰੱਖ ਲੈਣੀ ਆ, ਸੂਈ ਭਲਾ ਜਾਂ ਮਰਜ਼ੀ ਹੋਵੇ, ਭਲਾ ਦਿਨ ਰਹਿੰਦੇ ਆ ਭਲਾ ਸੂਈ ਆ, ਉਹ ਆਪਾਂ ਰੱਖ ਲੈਣੀ, ਤੋਕੜ ਵੇਚਣੀ ਆ। ਤੋਕੜ ਵੇਚਣੀ ਆਪਾਂ, ਬਣੀ ਵੀ ਕੱਟਿਆਂ ਵਾਲਿਆਂ ਨੂੰ ਨਹੀਂ ਦੇਣੀ ਗੀ। ਇੱਕ ਗੱਲ ਬਣੀ ਦੀ ਤੁਹਾਨੂੰ ਮੈਂ ਇਹ ਗੱਲ ਦੱਸ ਦਿੰਦਾ, ਜਦੋਂ ਪਹੂ ਸੂ ਪਿਆ ਨਾਲ ਦੀ ਨਾਲ ਮਿਨਰਲ ਮਿਕਸਚਰ ਪਾਊਡਰ ਹੁੰਦਾ ਜਿਹੜਾ, ਉਹ ਆਪਾਂ 5-5 ਕਿੱਲੋ ਦੇ ਭਲਾ ਜਿੱਡੀ ਤੁਹਾਡੀ ਗੁੰਜਾਇਸ਼ ਬਣਦੀ ਉਹ ਪੈਕਟ ਲਿਆ ਕੇ ਰੱਖਣੇ, ਉਹ ਆਪਾਂ ਪੈਕਟ ਨਾਲ ਦੀ ਨਾਲ ਪਾਉਣੇ ਸ਼ੁਰੂ ਕਰ ਦੇਣੇ ਆ। ਅਤੇ ਉਹ ਪੈਕਟ ਜਦੋਂ ਆਪਾਂ ਨਾਲ ਨਾਲ ਪਾਵਾਂਗੇ ਪਸ਼ੂ ਨੂੰ, ਪਸ਼ੂ ਦੁੱਧ ਵੀ ਦਊਗਾ ਅਤੇ ਉਹਦੇ ਨਾਲ ਪਸ਼ੂ ਦੀਆਂ ਘਾਟਾਂ ਵਾਧਾ ਪੂਰੀਆਂ ਹੁੰਦੀਆਂ ਰਹਿੰਦੀਆਂ ਅਤੇ ਆਪਣਾ ਮਤਲਬ ਪਸ਼ੂ ਟਾਈਮ ਰਹਿੰਦੇ ਬਣ ਵੀ ਜਾਊ ਮਗਰ ਦੀ ਮਗਰ। ਫਿਰ ਤਾਂ ਜੋ ਜਿਹੜਾ ਵੀਰ ਕੋਈ ਲਿਜਾਵੇ ਅਤੇ ਉਹ ਪਸ਼ੂ ਗੱਭਣ ਹੋਵੇ ਅਤੇ ਅਗਲੇ ਨੂੰ ਵੀ ਅਗਾਂਹ ਵਾਰ ਦੇਵੇ ਵੀ ਨਾਲੇ ਤਾਂ ਉਹ ਪੈਸੇ ਅਗਲੇ ਦੇ ਘੱਟ ਲੱਗਣਗੇ, ਬਾਕੀ ਤੋਕੜ ਮੱਝ ਨੂੰ ਤੁਹਾਡੀ ਨੂੰ ਪੈਣਗੇ ਵੀ ਲੋਕ ਭੱਜ ਕੇ, ਬਣੀ ਹੋਵੇ ਬਸ ਅਤੇ ਚੰਗੇ ਦੁੱਧ ਵਾਲੀ ਹੋਵੇ। ਪਸ਼ੂ ਆਪਾਂ ਜੇ ਗੱਲ ਕਰੀਏ ਵੀ ਦੁੱਧ ਵੇਚਣ ਵਾਸਤੇ ਪਸ਼ੂ ਕਿੱਲੇ 'ਤੇ ਕਿਹੜੇ ਰੱਖਣੇ ਆ, 3 ਨੰਬਰ 'ਤੇ ਇਹ ਗੱਲ ਨੋਟ ਕਰ ਲਓ। ਪਸ਼ੂ ਰੱਖਣੇ ਆ ਜਿਹੜੇ ਆਪਾਂ ਕਿੱਲੇ 'ਤੇ ਮਿੱਤਰੋ, ਪਸ਼ੂ 5 ਕਿੱਲੋ ਡੰਗ ਦਾ ਦੁੱਧ ਦੇਣ ਵਾਲੀ ਮੱਝ ਹੋਵੇ, ਉਦੋਂ ਥੱਲੇ ਤਾਂ ਦੁੱਧ ਦੇਣ ਵਾਲਾ ਪਸ਼ੂ ਨਹੀਂ ਰੱਖਣਾ ਆਪਾਂ, ਫਿਰ ਵੀ ਘਾਟਾ। ਹੋਰ ਨਾ ਕਿਤੇ ਤੁਸੀਂ 2-2 ਕਿੱਲੋ ਦੁੱਧ ਦਿੰਦੀਆਂ ਹੋਣ, ਆਖੋ ਵੀ ਦੁੱਧ ਪਾਉਣਾ, ਐਂ ਨਹੀਂ ਗੱਡੀ ਚੱਲਣੀ ਗੀ। 5 ਕਿੱਲੋ ਡੰਗ ਦਾ ਦੁੱਧ ਦੇਣ ਵਾਲੀ ਮੱਝ ਹੋਵੇ, ਉਦੋਂ ਥੱਲੇ ਵਾਲੀ ਨਹੀਂ ਰੱਖਣੀ। ਇੱਕ ਆਪਾਂ ਬਾਹਲੇ ਵੀ ਮੇਰੇ ਹਿਸਾਬ ਨਾਲ ਤਾਂ ਯਾਰ ਵੀ ਮੱਝਾਂ ਰੱਖਣ 'ਚ ਫਾਇਦਾ ਵੀ ਗਾਂ ਇੱਕ ਅੱਧੀ ਰੱਖ ਲਓ ਦੋਵਾਂ ਤਿੰਨਾਂ ਚਾਰਾਂ ਮੱਝਾਂ ਦੇ ਨਾਲ, ਪੰਜਾਂ ਮੱਝਾਂ ਦੇ ਨਾਲ। ਜ਼ਿਆਦੇ ਗਾਵਾਂ ਜੇ ਤੁਹਾਡੇ ਕੋਲ ਮਤਲਬ ਗਾਂ ਦਾ ਦੁੱਧ ਮੰਗਦੇ ਘਰ, ਚਲੋ ਗਾਵਾਂ ਰੱਖ ਸਕਦੇ ਆ ਤੁਸੀਂ, ਪਰ ਜ਼ਿਆਦਾ ਕੋਸ਼ਿਸ਼ ਕਰੋ ਵੀ ਆਪਾਂ ਮੱਝਾਂ ਰੱਖੀਏ। ਜਿਹੜੀ ਮੱਝ ਆ ਨਾ ਤਾਂ ਇਹ ਗਰਮੀ ਗੁਰਮੀ ਦੀ ਪਰਵਾਹ ਮੰਨੇ, ਨਾਲੇ ਇਹ ਆਪਣੀ ਮੌਸਮ ਦੇ ਹਿਸਾਬ ਨਾਲ ਬਣੀ ਆ ਪੰਜਾਬ ਦੇ। ਜਿਹੜੀ ਗਾਂ ਉਹ ਮਿੱਤਰੋ ਅਮਰੀਕਨ ਗਾਵਾਂ ਦੁੱਧ ਜ਼ਿਆਦਾ ਦਿੰਦੀਆਂ, ਦੂਜੀਆਂ ਨਹੀਂ ਦਿੰਦੀਆਂ ਗੀਆਂ। ਅਤੇ ਉਹ ਗਰਮੀ ਦੀ ਪਰਵਾਹ ਮੰਨ ਜਾਂਦੀਆਂ, ਨਾ ਦੁੱਧ ਕੱਢਦੀਆਂ ਅਤੇ ਊਂ ਵੀ ਗਰਮੀ 'ਚ ਆ ਕੇ ਵੀ ਫਿਰ ਡਾਕਟਰ ਰੋਜ਼ ਦੀ ਰੋਜ਼ ਬਾਹਰ 'ਚ ਠੱਲਣ ਵਾਲੀ ਗੱਲ ਹੁੰਦੀ ਆ ਅਤੇ ਓਨੇ ਪੈਸੇ ਬਣਾਉਂਦੀ ਨਹੀਂ ਜਿੰਨੇ ਉਹ ਉੱਤੇ ਲਾ ਬਈਦੇ ਉਹਦੇ। ਜ਼ਿਆਦਾ ਕੋਸ਼ਿਸ਼ ਕਰੋ ਵੀ ਪਸ਼ੂ ਨੂੰ ਜਿਹੜੀਆਂ ਆਪਣੀਆਂ ਕੱਟੀਆਂ ਕੁੱਟੀਆਂ ਹੁੰਦੀਆਂ, ਕੱਟੀਆਂ ਮਤਲਬ ਉਸ ਤਰੀਕੇ ਨਾਲ ਆਪਦਾ ਕੰਮ ਸੈੱਟ ਕਰੋ ਵੀ ਕੱਟੀਆਂ ਵੀ। ਕਈ ਲੋਕੀ ਕਹਿੰਦੇ ਯਾਰ ਕੱਟੀਆਂ ਤੋਂ ਕੀ ਕਰਾਉਣਾ, ਕੱਟੀਆਂ ਆਪਣਾ ਰਵਾ ਮਿੱਤਰੋ, ਗਾਂਹ ਤਿਆਰ ਹੋਣਾ ਜਿਹੜਾ। ਟੀਕਾ ਚੰਗਾ ਭਰਾਓ, ਚੰਗੇ ਡਾਕਟਰ ਨਾਲ ਲਿੰਕ ਰੱਖੋ ਆਪਦਾ, ਮਾੜੇ ਟੀਕੇ ਡਾਕਟਰ ਨਾਲ ਨਾ ਲਿੰਕ ਰੱਖੋ। ਬਾਹਲੇ ਮਹਿੰਗੇ ਟੀਕੇ 'ਚ ਨਹੀਂ ਵੜਨਾ ਆਪਾਂ, ਕਈ ਲੁੱਟਣ 'ਤੇ ਵੀ ਬਹੁਤ ਹੋਇਆ। ਟੀਕਾ ਹੁੰਦਾ 30-40 ਵਾਲਾ ਅਤੇ 6-6 7-700 ਰੁਪਈਆ, ਹਜ਼ਾਰ ਹਜ਼ਾਰ ਲੈ ਕੇ ਤੁਰੇ ਜਾਂਦੇ ਆ। ਡਾਕਟਰ ਚੰਗੇ ਬਹੁਤ ਪਏ ਆ। ਆਪਦੇ ਏਰੀਏ 'ਚ ਦੇਖੋ ਪਾਸੇ ਆਸੇ ਆਂਢ ਗੁਆਂਢ ਵੀ ਕਿਹੜੇ ਡਾਕਟਰ ਨੇ ਟੀਕੇ ਭਰੇ ਸੀ ਅਤੇ ਕਿਹੋ ਜਿਹਾ ਰਿਜ਼ਲਟ ਆਇਆ। ਫਿਰ ਉਹ ਡਾਕਟਰ ਨਾਲ ਆਪਾਂ ਭਲਾ ਉਹ 100 ਰੁਪਈਆ ਵੱਧ ਲੈਂਦਾ ਹੋਵੇ ਦੂਜਿਆਂ ਨਾਲੋਂ, ਉਹਨੂੰ ਸੱਦੋ ਟੀਕਾ ਭਰਾਉਣ ਲੱਗਿਆ। ਆਮ ਚੈੱਕ ਚੁੱਕ ਕਰਾਉਣ ਨੂੰ, ਦੂਜੇ ਕੰਮ ਨੂੰ ਭਲਾ ਤੁਸੀਂ ਸਸਤਾ ਡਾਕਟਰ ਸੱਦੀ ਰੱਖੋ। ਅਤੇ ਬਸ ਇਹ ਗੱਲਾਂ ਤੁਸੀਂ ਪੱਲੇ ਬੰਨ੍ਹ ਲਿਓ। ਅਤੇ ਜਿਹੜਾ ਇਹ ਕਿੱਤਾ ਆਪਣਾ ਡੇਅਰੀ ਫਾਰਮਿੰਗ ਦਾ, ਇਹ ਫੇਲ ਨਹੀਂ ਹੁੰਦਾ। ਇੱਕ ਪੱਠਾ ਨੀਰਾ ਜਿਹੜਾ ਹਰੇ ਪੱਠੇ ਆ ਮਿੱਤਰੋ, ਇਹਨਾਂ ਨੂੰ ਬੀਜਣ ਬੂਜਣ ਲੱਗਿਆਂ ਘੋਲ ਨਹੀਂ ਕਰਨੀ ਗੀ। ਹੋਰ ਨਾ ਕਿਤੇ ਤੂੜੀ ਤੰਦ ਤੇ ਵੰਡਾਂ ਵੁੰਡਾਂ 'ਤੇ ਤੁਰੇ ਫਿਰਨ ਪਸ਼ੂ ਅਤੇ ਉਹ ਫਿਰ ਵੀ ਨਹੀਂ ਪੂਰਾ ਲਹਿੰਦਾ ਗਾ। ਹਰੇ ਪੱਠਿਆਂ ਨਾਲ ਜਿਹੜਾ ਦੁੱਧ ਦੇਣਾ ਪਸ਼ੂ ਨੇ, ਉਹ ਦਾਣਾ ਦੱਪਾ ਜਿੰਨਾ ਮਰਜ਼ੀ ਪਾਈ ਚੱਲ, ਦਾਣਾ ਵੀ ਬੱਠਲਾਂ 'ਚ ਰੱਖਣਾ ਪੈਣਾ ਤੁਹਾਨੂੰ ਭਿਉਂ ਭਿਉਂ ਕੇ। ਪਰ ਹਰੇ ਪੱਠਿਆਂ ਨੇ ਜਿਹੜਾ ਦੁੱਧ ਦੇਣਾ, ਉਦੋਂ ਆਪਣਾ ਦਾਣਾ ਆਟੋਮੈਟਿਕ ਹੀ ਘਟੂਗਾ। ਹਰੇ ਪੱਠੇ ਬੀਜਣ ਲੱਗਿਆਂ ਵੀ ਘੋਲ ਨਹੀਂ ਕਰਨੀ ਗੀ, ਗਰਮੀ ਹੋਵੇ, ਹਾੜ ਹੋਵੇ, ਸਿਆਲ ਹੋਵੇ, ਹਰੇ ਪੱਠੇ ਰੱਖਣੇ ਆ। ਠੀਕ ਆ ਬਈ, ਧੰਨਵਾਦ ਦੋਸਤੋ ਵੀਡੀਓ ਵੇਖਣ ਲਈ। ਮਿਲਦੇ ਆ ਹੋਰ ਵੀਡੀਓ ਦੇ ਨਾਲ। ਜੇ ਕੋਈ ਗੱਲਬਾਤ ਰਹਿ ਗਈ ਹੋਵੇ ਤਾਂ ਮਿੱਤਰੋ ਉਹ ਤੁਸੀਂ ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋ ਆਪਾਂ ਨੂੰ, ਉਹਦੇ ਰਿਲੇਟਡ ਆਪਾਂ ਹੋਰ ਵੀਡੀਓ ਲੈ ਕੇ ਆਵਾਂਗੇ। ਨਾ ਵੀਡੀਓ ਬਾਹਲੀ ਲੰਮੀ।